ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗੇ ਸਾਖੀ 17ਵੀਂ ਚੱਲੀ। ਗੁਰੂ ਜੀ ਹੜੰਬੇ ਦੇਸ ਨੂੰ ਗਏ। ਜਦ ਕੋਈ ਮਰਨ ਲੱਗੇ ਤਦ ਉਸ ਨੂੰ ਨਦੀ ਤੇ ਲੈ ਜਾਣ, ਜਾਕਰ ਪਾਣੀ ਦੇ ਛਿੱਟੇ ਮਾਰ ਕੇ ਆਖਣ, ਹਰੀ ਹਰੀ ਬੋਲੋ। ਉਹਨਾਂ ਇਕੱਲਿਆਂ ਛੋੜ ਕੇ ਚਲੇ ਜਾਣਾ, ਜੇ ਬਚ ਰਹੇ ਤਾਂ ਉਹ ਮੁਰਦਗਾਉ ਮੇਂ ਰਹਿਣ, ਘਰ ਵਾਲੇ ਲੋਗ ਉਨਸੇ ਛੋਹਣ ਨਹੀਂ। ਤਾਂ ਗੁਰਾਂ ਦਇਆ ਕਰਕੇ ਇਹ ਚਾਲ ਉਹਨਾਂ ਦੀ ਹਟਾਈ ਔਰ ਅੱਗੇ ਨੂੰ ਉਹ ਅੰਮ੍ਰਿਤ ਛਕ ਕੇ ਸਿੰਘ ਖਾਲਸਾ ਜੀ ਸਜ ਗਏ। ਗੁਰੂ ਜੀ ਕਾ ਬੜਾ ਜਸ ਹੁਆ। ਹੁਕਮ ਹੋਇਆ, ਜਦ ਕੋਈ ਮਰੇ ਤਦ ਸੰਸਕਾਰ ਕਰੋ, ਕੜਾਹ ਪ੍ਰਸ਼ਾਦ ਕਰੋ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ, ਵਾਹਿਗੁਰੂ ਦਾ ਨਾਮ ਜਪੋ। ਉਹਨਾਂ ਨੂੰ ਨਾਮਦਾਨ ਦੇ ਕੇ ਗੁਰੂ ਜੀ ਪੰਜਾਬ ਮੇਂ ਆਏ। ਸਿੰਘਾਂ ਅਰਜ਼ ਕਰੀ, ਸੱਚੇ ਪਾਤਸ਼ਾਹ ਗੁਰੂ ਤੀਸਰੀ ਪਾਤਸ਼ਾਹੀ ਦਾ ਕੋਈ ਰੱਖਿਆ ਦਾ ਵਚਨ ਸੁਣਾਓ ਜੀ। ਤਾਂ ਬਚਨ ਹੋਇਆ, ਗੋਇੰਦਵਾਲ ਸਿੱਖਾਂ ਦਾ ਬੇਟਾ ਕਾਲਵਸ ਹੁਆ ਸੀ। ਉਹਨਾਂ ਬੜਾ ਵਿਰਲਾਪ ਕੀਤਾ। ਗੁਰੂ ਜੀ ਪੁੱਤਰ ਜੀਵੇ ਤਾਂ ਸਬਰ ਆਉਂਦਾ ਹੈ। ਗੁਰੂ ਜੀ ਜਮਦੂਤਾਂ ਤੋਂ ਕਿਹਾ ਸੀ, ਜਿੱਚਰ ਤਾਈਂ ਅਸੀਂ ਇੱਥੇ ਹਾਂ, ਤੁਸੀਂ ਸਾਡੇ ਨਗਰ ਨਾ ਵੜਿਓ, ਕੋਈ ਨਾ ਮਰੇ, ਬਾਦ ਮਰੇ ਸ਼ਹਿਰ ਵਿੱਚ। 22 ਵਰ੍ਹੇ ਗੋਇੰਦਵਾਲ ਆਨੰਦ ਵਿੱਚ ਰਿਹਾ। ਦੋਹਰਾ। ਸੁਣੇ ਸਾਖੀ ਗੁਰੂ ਅਮਰ ਕੀ ਸਿੱਖ ਨਿਵਾਵੇ ਸੀਸ, ਮਹਾਰਾਜ ਅਤਿ ਖੁਸ਼ੀ ਮੇਂ ਹੋਕਰ ਦੇ ਅਸੀਸ। ਆਗੇ ਸਾਖੀ 18ਵੀਂ ਚੱਲੀ। ਚੌਪਈ। ਸ੍ਰੀ ਗੁਰੂ ਆਏ ਧਮਤਾਨ, ਸੁਣ ਸਿੱਖ ਭੇਟਾ ਰੱਖੀ ਆਣ। ਜਾ ਕੇ ਲੰਗਰ ਰੋਟੀ ਖਾਣ, ਝੂਲੇ ਮਧ ਦੀਵਾਨ ਨਿਸ਼ਾਨ। ਸ੍ਰੀ ਗੁਰੂ ਧਮਤਾਨ ਸਾਹਿਬ ਜੀ ਕਾ ਭੋਗ ਪਾ ਕਰ ਸਿੱਖਾਂ ਕੋ ਇਸ਼ਨਾਨ ਕਰਾ, ਗੋਰਾਂ ਵਿੱਚ ਮਸਾਣਾਂ ਵਿੱਚ ਬੈਠ ਕਰ ਜਪ ਸਾਹਿਬ ਪੜ੍ਹਿਆ। ਹਾਹਾਕਾਰ ਪਿਆ। ਸਿੱਖਾਂ ਅਰਜ਼ ਕੀਤੀ, ਗੁਰੂ ਜੀ ਇੱਥੇ ਕੀ ਭਾਣਾ ਹੈ? ਉਹਨਾਂ ਦੀਆਂ ਗੋਰਾਂ ਬੋਲਦੀਆਂ ਹਨ। ਜਿਨ੍ਹਾਂ ਸਿੱਖਾਂ ਸਿੱਖਣੀਆਂ ਦਾ ਮਸਾਣਾਂ ਵਿੱਚ ਵਸੇਰਾ ਹੈ, ਉਹ ਆਪਸ ਵਿੱਚ ਲੜਦੇ ਹਨ।
ਅਰਜ਼ ਕੀਤੀ, ਜੀ ਉਹਨਾਂ ਦੀ ਗਤੀ ਨਾ ਹੋਈ, ਉਹਨਾਂ ਦੀ ਕਿਰਿਆ ਕਰਮ ਦੀਵਾ ਬੱਤੀ ਨਾ ਕੀਤੀ, ਪਿੰਡ ਪਤਲ ਨਾ ਕੀਤੀ, ਉਹਨਾਂ ਦੀ ਗਤੀ ਕਿਸ ਤਰ੍ਹਾਂ ਹੋਵੇਗੀ? ਸੱਚੇ ਪਾਤਸ਼ਾਹ ਕੀ ਭਾਣਾ ਵਰਤਿਆ ਹੈ? ਮਹਾਰਾਜ ਜੀ ਹੁਕਮ ਹੋਵੇਗੀ। ਸੱਚੇ ਪਾਤਸ਼ਾਹ ਜੀ, ਧਰਮ ਦਾ ਵਿਆਜ ਖਾਵੋ, ਕਰਜ਼ਾਈ ਦਾ ਬਿਲਕੁਲ ਬੁਰਾ ਨਾ ਕਰੋ। ਉਹਨਾਂ ਨੇ, ਮਹਾਰਾਜ ਜੀ ਨੇ ਸੰਗਤ ਨੂੰ ਹੁਕਮ ਕੀਤਾ ਔਰ ਕਿਹਾ, ਜੇਕਰ ਵਸਦਾ ਰਹੇਗਾ ਤਾਂ ਸਭ ਕੁਝ ਲੱਭਦਾ ਹੈ। ਫਰੀਦਾ ਬੁਰੇ ਦਾ ਭਲਾ ਕਹੇ, ਗੁੱਸਾ ਮਨ ਨਾ ਹਢਾਈ, ਦੇਹ ਰੋਗੇ ਨਾ ਲੱਗਈ, ਭਲੇ ਸਭ ਕੁਝ ਕਿਛੋ ਪਾਈ। ਹੁਕਮ ਸੁਣ ਕਰ ਸਰਬ ਨੇ ਹੱਥ ਜੋੜ ਅਰਜ਼ ਕਰੀ, ਇਹਨਾਂ ਨੂੰ ਬਖਸ਼ੋ। ਸਾਹਿਬਾ ਬਚਨ ਕੀਤਾ, ਇੱਥੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਜਲ ਛਿੜਕੋ, ਸਭਨਾਂ ਦੀ ਗਤੀ ਹੋਵੇਗੀ। ਬਚਨ ਮਾਨ ਕਰ ਜਲ ਛਿੜਕਿਆ। ਸਭ ਗੁਰੂ ਕੇ ਚਰਨਾਂ ਵਿੱਚ ਮੱਥਾ ਟੇਕ ਕੇ ਬੈਕੁੰਠ ਕੋ ਗਏ। ਸਿੱਖਾਂ ਪੁੱਛਿਆ, ਕਿਰਿਆ ਕਰਮ ਦੀਵਾ ਬੱਤੀ ਪਹੋਏ ਕੁਲਖੇਤਰ ਜਾਣਾ ਚਾਹੀਏ ਕਿ ਨਾ? ਸਾਹਿਬਾ ਕਿਹਾ, ਦੀਵਾ ਮੇਰਾ ਏਕੋ ਨਾਮ, ਦੁੱਖ ਵਿੱਚ ਪਾਇਆ ਤੇਲ, ਦੀਵੇ ਦੀ ਕੋਈ ਲੋੜ ਨਹੀਂ, ਪਹੋਏ ਕੁਲਖੇਤਰ ਗੰਗਾ ਜਾਣ ਦੀ ਕੋਈ ਲੋੜ ਨਹੀਂ ਰਹਿੰਦੀ। ਜਿਸ ਦੇ ਮਰਨੇ ਵਿੱਚ ਇਹ ਵਾਰਤਾ ਕੀਤੀ ਹੋਵੇ, ਮਰਨੇ ਕੇ ਪਿੱਛੇ ਸਿੰਘ ਨੇ ਪਹਿਲਾਂ ਤਾਂ ਕੜਾਹ ਪ੍ਰਸ਼ਾਦ ਕਰਨਾ, ਆਰਤੀ ਸੋਹਿਲੇ ਦਾ ਪਾਠ ਕਰਨਾ, ਅਰਦਾਸ ਕਰਨੀ, ਕੜਾਹ ਪ੍ਰਸ਼ਾਦ ਚਿਖਾ ਵਿੱਚ ਪਾਉਣਾ, ਬਾਕੀ ਪ੍ਰਸ਼ਾਦ ਸਰਬ ਖਾਲਸੇ ਵਿੱਚ ਵਰਤਾਉਣਾ ਔਰ ਪ੍ਰਾਣੀ ਦੇ ਪਿੱਛੋਂ ਰੋਣਾ ਨਹੀਂ, ਹਰੀ ਚਰਚਾ ਕਰਨੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਨਾ, ਭੋਗ ਪਾਉਣਾ, ਗ੍ਰੰਥੀ ਦੀ ਪੂਜਾ ਕਰਨੀ, ਬ੍ਰਸਟ ਭੇਟ ਸੰਯੁਕਤ। ਜਿਨ੍ਹਾਂ ਦੇ ਪਿੱਛੇ ਇਹ ਵਾਰਤਾ ਨਾ ਹੋਵੇਗੀ, ਉਹਨਾਂ ਦੀ ਗਤੀ ਹੋਵੇਗੀ ਨਹੀਂ। ਸ਼ਬਦ ਨਾਨਕ ਪੀਠਾ ਪੱਕਾ ਸਾਜਿਆ ਧਰਿਆ ਆਣੇ ਮੌਜੂਦ, ਬਾਝੋ ਸਤਿਗੁਰੂ ਆਪਣੇ ਬੈਠਾ ਚਾਕੂ ਦਰਦੂ। ਨਾਨਕ ਪੁਸਰਿਆ ਪਕਾਈਆਂ ਆਈਆਂ ਥਾਲੇ ਮਾਹੀ, ਜਿਨੀ ਗੁਰੂ ਮਨਾਇਆ ਰਜੇ ਰਜੇ ਸੇ ਖਾਹੀ। ਔਰ ਜੋ ਪ੍ਰਣ ਦੇ ਪਿੱਛੋਂ ਕੜਾਹ ਪ੍ਰਸ਼ਾਦ ਵਰਤੇ ਹੈ, ਜਿਹੜਾ ਨਾ ਛਕੇਗਾ ਉਹ ਮਰ ਕਰ ਕਾਕ ਦੀ ਜੂਨ ਪੈਂਦਾ ਹੈ। ਔਰ ਜੋ ਪਾਠ ਨਹੀਂ ਕਰਾਉਂਦੇ, ਆਪਣੇ ਗੁਰੂ ਤੇ ਬੇਮੁਖ ਰਹਿੰਦੇ ਹਨ, ਵਿਹੰਗਮਾਂ ਦੀ ਸੇਵਾ ਨਹੀਂ ਕਰਦੇ, ਸਿੰਘ ਹੋਕਰ ਨੜੀ ਮਾਰ ਨੂੰ ਦਾਨ ਦਿੰਦੇ ਹੈ ਔਰ ਉਸ ਨੂੰ ਮੰਜੀ ਤੇ ਬਿਠਾ ਕੇ ਝੂਟੇ ਦਿੰਦੇ ਹਨ, ਉਹ ਆਪਣੇ ਵੱਡਿਆਂ ਨੂੰ ਨਰਕ ਵਿਖੇ ਪਾਉਂਦੇ ਹੈ। ਜੋ ਸਿੰਘ ਅੰਮ੍ਰਿਤ ਛਕੇ ਥੀ ਬਿਨਾਂ ਮਰ ਜਾਂਦੇ ਹੈ, ਉਹਨਾਂ ਨੂੰ ਨਰਕ ਵੀ ਨਹੀਂ ਝੱਲਦਾ।
ਇਸ ਵਾਸਤੇ ਨਾ ਉਹ ਸਿੰਘ ਬਣਿਆ, ਨਾ ਉਹ ਹਿੰਦੂ ਹੀ ਰਿਹਾ। ਪ੍ਰਮਾਣ: ਦੋ ਬੇੜੀਆਂ ਤੇ ਲੱਤ ਰੱਖੀਏ ਤਾਂ ਪਾਰ ਨਹੀਂ ਹੋਈਦਾ। ਇਸ ਵਕਤ ਸ੍ਰੀ ਗੁਰੂ ਨਾਨਕ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਿਨਾਂ ਕੋਈ ਪਾਰ ਨਹੀਂ ਕਰਦਾ। ਜੋ ਦੁਨੀਆ ਦੇ ਲੋਕ ਕਿਰਿਆ ਕਰਮ ਵਿੱਚ ਪਏ ਹੋਏ ਹੈ, ਉਹ ਨਰਕਾਂ ਦੇ ਅਧਿਕਾਰੀ ਹੁੰਦੇ ਹੈ। ਸ਼ਬਦ: ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ, ਪੁਨਰ ਸੁਨਿਓ ਅੰਧ ਭਾਵੇ ਰਾਹੋ। ਖਾਲਸਾ ਜੀ ਜਿਉਂ-ਜਿਉਂ ਗੁਰਾਂ ਦੇ ਬਚਨਾਂ ਨੂੰ ਸੁਣਨਗੇ ਤੇ ਕਮਾਉਣਗੇ, ਤਿਵੇਂ-ਤਿਵੇਂ ਗੁਰੂ ਜੀ ਕੁੰਭੀ ਨਰਕ ਤੋਂ ਪਾਰ ਕਰਨਗੇ। ਜੇਕਰ ਸਾਹਿਬ ਇਹੀ ਕਰਮ ਕਰਾਉਣੇ ਹੁੰਦੇ ਤਾਂ ਸਾਹਿਬ ਸਰੀਰ ਤਿਆਗਣ ਕੇ ਵਕਤ ਬਾਹਮਣਾਂ ਦੇ ਲੜ ਸਾਨੂੰ ਲਾ ਦਿੰਦੇ। ਸਾਹਿਬ ਖਾਲਸਾ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਆਪ ਨੂੰ ਪਕੜਾਇਆ ਹੈ। ਆਪ ਭਜਨ ਕਰੋ, ਗੁਰੂ ਕਾ ਭਰੋਸਾ ਰੱਖੋ। ਜਿਸ ਨੇ ਅੰਮ੍ਰਿਤ ਨਹੀਂ ਛਕਿਆ, ਉਹ ਜਿੰਦਾ ਹੀ ਪ੍ਰੇਤ ਸਮਝੋ। ਇਤਨਾ ਸੁਣਕਰ, ਧੰਨ ਗੁਰੂ ਜੀ, ਧੰਨ ਗੁਰੂ ਜੀ, ਆਪ ਦਾ ਵੱਡਾ ਪ੍ਰਤਾਪ ਹੈ ਜੀ। ਆਪ ਦੇ ਬਚਨ ਸਰਬ ਸਾਨੂੰ ਜਿਉਂਦਿਆਂ ਮੋਇਆਂ ਸਹਾਇਤਾ ਦੇਣ ਲਈ ਹੈ। ਅੰਮ੍ਰਿਤ ਜਦ ਸਿੰਘ ਨੂੰ ਛਕਾਵੇ, ਉਸ ਵਕਤ ਦੋ ਕਛਹਿਰੇ, ਕੜਾ, ਕਰਦ, ਇਹ ਉਸ ਨੂੰ ਪਹਿਲਾਂ ਕਹਿ ਦੇਣਾ ਤਿਆਰ ਕਰਕੇ ਲੈ ਆ। ਜਦ ਲਿਆਵੇ ਤਦ ਅੰਮ੍ਰਿਤ ਛਕਾ ਕੇ ਸਿੰਘ ਸਜਾ ਦੇਵੇ। ਬਿਨਾਂ ਕੱਛ ਕਿਰਪਾਨ ਥੀ ਅੰਮ੍ਰਿਤ ਨਾ ਛਕਾਵੇ, ਗੁਰੂ ਨੂੰ ਦੋਸ ਹੋਵਦਾ ਹੈ। ਵਾਹਿਗੁਰੂ ਮੰਤਰ ਕੰਨ ਮੇ ਸੁਣਾ ਕਰ ਸਿੱਖ ਦਾ ਭਲਾ ਕਰੇ। ਜੋ ਇਹ ਵਾਰਤਾ ਨਾ ਕਰੇਗਾ, ਉਹ ਕੱਚਾ ਗੁਰੂ ਹੈ। ਦੋਹਰਾ। ਕੀਰਤਨ ਭੋਗ ਜੋ ਪਾਈ ਕੇ ਸਤਿਗੁਰ ਕੀਨ ਨਿਵਾਸ, ਸਾਖੀ ਮਾਨੀ ਸੋ ਸਿੰਘ ਨੇ ਲਿਖੀ ਸੂ ਚਰਨਾਂ ਪਾਸ। ਆਗੇ ਸਾਖੀ 19ਵੀਂ ਚੱਲੀ। ਦੋਹਰਾ। ਗੁਰੂ ਸੋ ਮਾਲਕ ਪੰਥ ਕਾ ਆ ਕਰਿਓ ਦਰਬਾਰ, ਦੇਸ ਮਾਲਵਾ ਧਾਰ ਕੇ ਰੁੜਕੇ ਗਾਉ ਮਝਾਰ। ਗੁਰੂ ਜੀ ਬੜੇ ਆਨੰਦ ਸੇ ਬੈਠੇ, ਗੁਰੀ ਪੁਰੇ ਮੇਰੇ ਰਾਖੇ ਲਈ, ਐਸੇ ਪ੍ਰੀਤ ਕੇ ਸ਼ਬਦ ਰਾਗੀ ਪੜ੍ਹਨੇ ਲੱਗੇ। ਸਿੱਖਾਂ ਪੁੱਛਿਆ, ਗੁਰੂ ਜੀ, ਸਭਨਾ ਗੁਰੂਆਂ ਹਰਿਸਰ ਸ਼੍ਰੀ ਅੰਮ੍ਰਿਤਸਰ ਗੁਰਦੁਆਰੇ ਨੂੰ ਮੰਨਿਆ ਹੈ ਔਰ ਬੈਠ ਕਰ ਜਪ ਸਾਹਿਬ ਕਾ ਪਾਠ ਕੀਤਾ ਹੈ ਔਰ ਬਚਨ ਕੀਤਾ, ਸ਼੍ਰੀ ਗੁਰੂ ਤੇਗ ਬਹਾਦਰ ਜੀ ਮੁਖ ਸੇ ਕਹੇ ਥੇ, ਅਸਾਂ ਵੀ ਪਾਠ ਕੀਤਾ ਹੈ।
ਔਰ ਗੁਰੂ ਅਰਜਨ ਜੀ, ਗੁਰੂ ਹਰਿ ਰਾਏ ਜੀ ਵੀ ਪਾਠ ਕੀਤਾ ਸੀ। ਜਿੱਥੇ ਬੈਸਨੇ ਸਾਧ ਜਨ ਸੋ ਥਾਨ ਸੁਹੰਦਾ, ਜਿੱਥੇ ਸੰਤ ਮਹਾਤਮਾ ਭਜਨ ਤਪ ਕਰਨਗੇ ਬੈਠ ਕਰ, ਉਹ ਸਥਾਨ ਪੂਜਣਾ ਯੋਗ ਹੈ। ਔਰ ਗੁਰੂ ਜੀ ਸੰਗਤਾਂ ਕੋ ਨਿਹਾਲ ਕੀਆ ਔਰ ਅਕਾਲ ਪੁਰਖ ਜੀ ਗੁਰਿਆਈ ਦਾ ਛਤਰ ਝੁਲਾਇਆ ਸੀ ਜਗਤ ਦਾ ਉਧਾਰ ਕਰਨ ਵਾਸਤੇ। ਸਿੱਖੋ ਪਿਆਰਿਓ, ਜੋ ਕੋਈ ਰਾਜਾ, ਬਾਬੂ, ਸੰਤ, ਭਗਤ, ਕਿਰਤੀ, ਮਾਈ, ਭਾਈ ਆਦਿ ਗੁਰੂ ਅਸਥਾਨ ਜਾ ਕੇ ਜਪਜੀ ਪਾਠ ਪੜ੍ਹੇ ਔਰ ਸੁਣੇ ਔਰ ਸੁਣਾਵੇ, ਉਸ ਦੀ ਰਾਜ ਬੰਸ ਦੇਹ ਅਰੋਗੀ ਰਹੇਗੀ ਔਰ ਮਨ ਕੀਆਂ ਸਰਬ ਕਾਮਨਾ ਪੂਰੀਆਂ ਹੋਣਗੀਆਂ। ਸਰਬ ਸੁੱਖ ਦੁੱਖ ਪੁੱਤ ਧਨ ਲਖਮੀ ਹੁਕਮ ਰਾਜ ਸਭ ਮਿਲੇਗਾ। ਜਗ ਕਰਾਵੇਗਾ, ਵਿਹੰਗਮਾਂ ਸਿੰਘਾਂ ਨੂੰ ਬਰਸਤ ਦੇਵੇਗਾ, ਅੰਨ ਲੰਗਰ ਲਗਾਵੇਗਾ, ਤੋਟ ਨਾ ਆਵੇਗੀ, ਤਿਲ ਕਾ ਮਾਣ ਹੋ ਫਲੇਗਾ। ਜੋ ਕੋਈ ਬ੍ਰਸਤ ਕੀ ਪੂਜਾ ਕਰੇਗਾ, ਉਸਕੋ ਦ੍ਰੋਪਦਾ ਦੇ ਜੈਸਾ ਫਲ ਮਿਲੇਗਾ। ਗੁਰੂ ਜੀ ਸਹਾਇਤਾ ਕਰਨਗੇ। ਆਗੇ ਸਾਖੀ 20ਵੀਂ ਚੱਲੀ। ਦੋਹਰਾ। ਗੁਰੂ ਬਖਸ਼ੀਸੀ ਨਾਮ ਕੇ ਡੇਰੇ ਕਰ ਤਿਆਰ, ਰਸਤੇ ਗ੍ਰਾਮੇ ਨਿਹਾਲ ਕਰ ਰੋਪੜ ਸ਼ਹਿਰ ਮੰਝਾਰ। ਦੀਨਾਨਾਥ ਜੀ ਅਸਵਾਰ ਹੋਕਰ ਪਿੰਡਾਂ ਦੀ ਸੰਗਤ ਨੂੰ ਨਿਹਾਲ ਕਰਦੇ ਰੋਪੜ ਵਿਖੇ ਪਹੁੰਚੇ। ਹੁਕਮ ਕੀਤਾ, ਸਿੱਖੋ ਭਜਨ ਕਰੋ, ਬ੍ਰਿਥਾ ਜਨਮ ਮਤ ਖੋਵੋ। ਅੱਧੀ ਉਮਰ ਸੁੱਤਿਆਂ ਗੁਜ਼ਰ ਜਾਂਦੀ ਹੈ, ਅੱਧੀ ਖੇਡ ਵਿੱਚ ਗਵਾਈ, ਬਾਕੀ ਵਿਸ਼ਿਆਂ ਵਿੱਚ ਗਈ, ਔਰ ਭਜਨ ਕਰਨ ਲਈ ਕੌਣ ਸਮਾਂ ਥਾਂ ਬਾਕੀ ਰਿਹਾ। ਬਾਣੀ ਪੜ੍ਹੋ, ਕੜਾਹ ਪ੍ਰਸ਼ਾਦ 1000 ਦਾ ਤਿਆਰ ਕਰਾਓ, ਦੀਵਾਨ ਲਗਾ, ਰਾਗੀ ਪ੍ਰੇਮ ਸੰਯੁਕਤ ਆਨੰਦਾਇਕ ਲੱਗੇ ਕੀਰਤਨ ਕਰਨੇ। ਸੰਗਤਾਂ ਸੁਣ ਸੁਣ ਕੇ ਦਰਸ਼ਨ ਕੋ ਆਉਣ ਲੱਗੀਆਂ, ਉਪਦੇਸ਼ ਸੁਣ ਸੁਣ ਕੇ ਕਿਰਤਾਰਥ ਹੋਣ ਲੱਗੀਆਂ। ਅਬ ਹਮ ਚਲੀ ਠਾਕੁਰ ਪਹਿਹਾਰ, ਜਬ ਹਮ ਸਰਨੀ ਪ੍ਰਭੂ ਕੀ ਆਈ, ਰਾਖ ਪ੍ਰਭੂ ਮਾਵੇ ਮਾਰ। ਪ੍ਰੇਮ ਦੇਖ ਕਰ ਗੁਰਾਂ ਬਚਨ ਕੀਤਾ, ਸਿੱਖੋ ਨਿਹਾਲ। ਏਕ ਸਿੱਖ ਨੇ ਹੱਥ ਜੋੜ ਕਰ ਅਰਜ਼ ਕੀਤੀ, ਜੋ ਅੰਮ੍ਰਿਤ ਖੰਡੇ ਦਾ ਛਕ ਕੇ ਕਛਹਿਰਾ ਨਹੀਂ ਰੱਖਦੇ, ਉਹਨਾਂ ਦਾ ਕੀ ਹਾਲ ਹੋਵੇਗਾ ਜੀ? ਬਚਨ ਹੋਇਆ, ਗੁਰੂ ਸਦਾ ਦਿਆਲ ਹੈ। ਦੇਖੋ ਕਈ ਹਿੰਦੂ ਜਨੇਊ ਰੱਖਦੇ ਹਨ, ਕੋਈ ਨਹੀਂ ਰੱਖਦੇ। ਕੋਈ ਕੰਨ ਪਾੜਦੀ ਹੈ ਜੋਗੀ, ਔਘੜ ਕੰਨ ਨਹੀਂ ਪਾੜਦੇ। ਹੇ ਸਿੱਖੋ, ਕੰਨ ਪਾੜਦੇ ਹਨ ਔਰ ਮਹਾਤਮਾ ਨਹੀਂ, ਇਸ ਲਈ ਕਈ ਸੁੱਜ ਕੇ ਮਰਦੇ ਹਨ। ਇਹ ਵੀ ਆਤਮਘਾਤ ਹੈ। ਇਸ ਲਈ ਸਭਨਾ ਮਤ ਭਰੋਸਾ ਇਹੋ ਜਿਹਾ ਹੈ।
ਦਰਸ਼ਨੀ ਔਰ ਔਘੜ ਜੁਦਾ ਜੁਦਾ ਉਨਕੋ ਆਖਦੇ ਹਨ। ਤੈਸੇ ਕੱਛਾਂ ਵਾਲਿਆਂ ਸਿੰਘਾਂ ਨੂੰ ਅਕਾਲ ਪੁਰਖ ਦੀ ਦਰਗਾਹ ਆਦਰ ਹੋਤਾ ਹੈ। ਜਿਸ ਦੀ ਕੱਛ ਨਹੀਂ ਹੋਤੀ, ਉਹ ਆਪਣੇ ਦਿਲੋਂ ਸ਼ਰਮਿੰਦਾ ਹੋਤਾ ਹੈ। ਕੱਛ ਕੇਸ ਤੋਂ ਬਿਨਾਂ ਸਿੱਖ ਔਘੜ ਹੋਤਾ ਹੈ। ਕੱਛ ਕੇਸ ਕੰਘਾ ਕੜਾ ਕਰਦ ਜਨੇਊ ਹੈ। ਸਿਦਕ ਸੇ ਭਜਨ ਕਰੋ। ਦਰਬਾਰ ਮੇਂ ਦੇਵਤੇ ਅਚਰਜ ਰੂਪ ਧਾਰ ਕਰ ਆਏ। ਸ਼ਬਦ ਕੀਰਤਨ ਸੁਣਕਰ ਆਨੰਦ ਹੁਏ। ਪੁਨਰ ਏਕ ਰਾਜਾ ਗੁਰੂ ਜੀ ਪਾਸ ਆਇਆ। 5000 ਰੁਪਇਆ ਭੇਟ ਦੇਕਰ ਮਾਥਾ ਟੇਕਣ ਲੱਗਿਆ। ਉਸਨੇ ਕਿਹਾ, ਇੱਕ ਬੜਾ ਪੰਡਤ ਵੀ ਉਸਦੇ ਨਾਲ ਸੀ, ਤਾਂ ਗੁਰੂ ਜੀ ਕੇ ਤੇਜ ਸੇ ਮੂੰਹ ਪੀਲਾ ਹੋ ਗਿਆ, ਪਰ ਗੁਰੂ ਜੀ ਨੇ ਆਦਰ ਕੀਆ। ਸਭਾ ਵਿੱਚ ਬੈਠੇ ਉਸੇ ਵਕਤ ਦੇਵਤੇ ਗੁਰੂ ਜੀ ਪਾਸ ਬੋਲੇ, ਅਸੀਂ ਜਾਣੇ ਹਾਂ ਬਚਨ ਹੋਇਆ, ਤੁਹਾਤੋਂ ਬਿਨਾਂ ਸਭਾ ਨਹੀਂ ਸਜਦੀ। ਦੇਵਤਿਆਂ ਆਖਿਆ, ਗੁਰੂ ਜੀ ਬੋਈ ਆਂਦੀ ਹੈ, ਗੰਦੀ ਮੁਸ਼ਕ ਨਾਲ ਸਾਨੂੰ ਦੁੱਖ ਹੁੰਦਾ ਹੈ। ਗੁਰੂ ਜੀ ਜਾਣੀ ਜਾਣ ਹੁਕਮ ਕੀਤਾ, ਇੱਕ ਸ਼ੀਸ਼ੀ ਅਤਰ ਦਾ ਛਿੜਕਾਓ ਤੇ ਲਗਾਓ। ਤੋ ਵੀ ਦੇਵਤੇ ਬਹੁਤ ਘਬਰਾਏ। ਸਾਹਿਬ ਬਚਨ ਕੀਤਾ, ਪੰਡਤ ਜੀ ਦੇਖੋ ਦੇਵਤੇ ਲੋਗ ਕਿਆ ਕਹਿੰਦੇ ਹੈ। ਪੰਡਤ ਤੇ ਰਾਜਾ ਗੁਰੂ ਜੀ ਦੀ ਚਰਨੀ ਪੜੇ, ਆਖਣ ਲੱਗੇ, ਤੇਰੀ ਕਿਰਪਾ ਨਾਲ ਸਾਨੂੰ ਦੇਵਤਿਆਂ ਦਾ ਦਰਸ਼ਨ ਹੁਆ ਹੈ ਜੀ। ਤਬ ਇੱਕ ਦੇਵਤਾ ਨੇ ਕਿਹਾ, ਪੰਡਤ ਤੇ ਰਾਜਾ ਦੋਨੋਂ ਹੁੱਕਾ ਪੀ ਕਰ ਆਏ ਹੈ, ਤਮਾਕੂ ਇਹਨਾਂ ਦੇ ਮੂੰਹ ਵਿੱਚ ਹੈ। ਤਮਾਕੂ ਵਾਲਾ ਮੂੰਹ ਔਰ ਗੁੱਦਾ ਇੱਕ ਬਰਾਬਰ ਹੈ। ਰਾਜਾ ਔਰ ਪੰਡਤ ਸ਼ਰਮਿੰਦੇ ਹੋਏ, ਚਰਨੀ ਲੱਗੇ, ਅਰਜ਼ ਕਰੀ, ਜੀ ਸਾਨੂੰ ਮਾਫ ਕਰੋ, ਸਾਨੂੰ ਸਿੱਖ ਕਰੋ ਜੀ। ਸ਼੍ਰੀ ਸਤਿਗੁਰੂ ਦੀਨ ਦਿਆਲ ਕਿਰਪਾ ਕਰਕੇ ਇਹਨਾਂ ਨੂੰ ਬੜੇ ਪ੍ਰੇਮ ਸੇ ਆਦਰ ਸੰਯੁਕਤ ਉਹਨਾਂ ਨੂੰ ਸਿੱਖ ਕੀਆ ਔਰ ਆਗਿਆ ਕਰੀ ਕਿ ਸਿੱਖੋ ਪਿਆਰਿਓ, ਹੁੱਕੇ ਦਾ ਧੂੰਆਂ ਵੀ ਨਰਕ ਨੂੰ ਲੈ ਜਾਂਦਾ ਹੈ ਔਰ ਪੀਣੇ ਵਾਲੇ ਕੋ ਤੋ ਕਿਆ ਹੀ ਕਹਿਣਾ ਹੈ, ਕਿਉਂਕਿ ਇਹ ਤਮਾਕੂ ਗਊ ਕੇ ਰੁਧਿਰ ਸੇ ਪੈਦਾ ਹੋਤਾ ਹੈ, ਤਾਂ ਤੇ ਇਸ ਕੋ ਤਿਆਗਣਾ ਵੀ ਅਵਸ਼ਯ ਯੋਗ ਹੈ। ਗੁਰੂ ਜੀ ਨੇ ਆਗਿਆ ਕਰੀ, ਬਿਨਾਂ ਹੁਕਮ ਥੀ ਲਿਖਾਰੀ ਆਪਣਾ ਨਾਮ ਨਾ ਲਿਖਿਆ ਕਰੇ, ਕਿਉਂਕਿ ਵੱਧ ਘੱਟ ਨਾ ਹੋਵੇ। ਚੌਪਈ। ਗੁਰ ਪੂਰੇ ਕੀ ਆਇ ਸਮਾਨੀ, ਸਾਖੀ ਲਿਖੀ ਖੜਕ ਸਿੰਘ ਗਿਆਨੀ। ਉੱਤਰ ਗੁਰੂ ਰਾਜੇ ਕੋ ਦਿਓ, ਮਨ ਮੇ ਨਿਸ਼ਚੈ ਕਰ ਸੋ ਗਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।